ਨੇ ਦੁੱਧ ਦੀਆਂ ਜਿਹੜੀਆਂ 35-40 ਸਾਲ ਪਹਿਲਾਂ ਦੁੱਧ ਦੀ ਨਿਸ਼ਕਾਮ ਅਤੇ ਸਾਬਣ ਦੀ ਸੇਵਾ ਸ਼ੁਰੂ ਕੀਤੀ ਸੀ। ਇਸ ਗੱਡੀ ਦੇ ਵਿੱਚ ਮੈਂ ਦਿਖਾਉਣਾ ਚਾਹੂੰਗਾ ਸੰਗਤ ਜੀ, ਪਹਿਲਾਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਸ਼ਹੀਦੀ ਸਭਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਇਸ ਪਰਿਵਾਰ ਦਾ ਤਾਂ ਇਹਨਾਂ ਸੇਵਾਦਾਰਾਂ ਦਾ, ਕਿਉਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਵਿਛੋੜੇ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਮੁਕਤਸਰ ਟੂਟੀ ਗੰਢੀ ਸਾਹਿਬ ਤੱਕ ਸ਼ਹੀਦੀ ਸਭਾਵਾਂ ਤੋਂ ਬਾਅਦ ਵੀ ਜਿਹੜੀ ਇਹ ਸੇਵਾ ਲਗਾਤਾਰ ਨਿਰੰਤਰ ਜਾਰੀ ਹੈ। ਤੇ ਦੇਖ ਸਕਦੇ ਹੋ ਹੁਣ ਜਿਹੜੀ ਇਹ ਗੱਡੀ ਹੈ ਤਿਆਰ ਹੈ। ਹੁਣ ਅੱਜ ਪਹਿਲਾ ਦਿਨ ਹੈ ਤੇ ਅੱਜ ਪਹਿਲੇ ਦਿਨ ਜਿਹੜੀ ਸ਼ੁਰੂਆਤ ਹੈ ਕੀਤੀ ਜਾਂਦੀ ਹੈ। ਦੁੱਧ ਦੀਆਂ ਜਿਹੜੀਆਂ ਕੈਨੀ ਨੇ ਦੁੱਧ ਵਿੱਚ ਪਾਇਆ ਹੋਇਆ ਤੇ ਪਿੰਡਾਂ ਦੇ ਵਿੱਚ ਦੁੱਧ ਇਕੱਠਾ ਕਰਕੇ ਅੱਜ ਲੈ ਕੇ ਆਏ ਹਨ। 80 ਦੇ ਕਰੀਬ ਪਿੰਡਾਂ ਦਾ ਸਹਿਯੋਗ
ਸੇਵਾ ਸ਼ੁਰੂ ਕੀਤੀ ਅੱਜ ਤੋਂ 35 ਸਾਲ ਪਹਿਲਾਂ, 35-40 ਸਾਲ ਪਹਿਲਾਂ। ਉਸ ਟਾਈਮ ਬਾਬਾ ਜੀ ਇੱਕ ਕੈਨੀ ਲੈ ਕੇ ਭੱਠਾ ਸਾਹਿਬ ਗਏ ਸੀ।
ਤੇ ਭਾਈ ਅਮਰੀਕ ਸਿੰਘ ਜੀ ਨੇ ਜਿਹੜੀ ਇਹ ਸੇਵਾ ਪਿਛਲੇ 35-40 ਸਾਲਾਂ ਤੋਂ ਨਿਰੰਤਰ ਇਸ ਪਿੰਡ ਤੋਂ ਸ਼ਹੀਦੀ ਸਭਾਵਾਂ ਦੌਰਾਨ ਨਿਰੰਤਰ ਜਾਰੀ ਹੈ, ਤਾਂ ਉਸ ਨੂੰ ਲੈ
ਉਹਨਾਂ ਨੇ ਪਿੰਡਾਂ ਦੇ ਸਾਰੇ ਵੇਰਵੇ, 80-90 ਪਿੰਡ ਨੇ, ਉਹਨਾਂ ਦਾ ਵੇਰਵਾ ਇਸ ਡਾਇਰੀ ਦੇ ਵਿੱਚ ਹੈ ਤੇ ਉਹਦੇ ਮੁਤਾਬਕ ਹੀ ਉਹ ਇਹ ਲਿਸਟ ਜਿਹੜੀ ਦੁੱਧ ਦੀ ਤੇ ਉਹ ਤਿਆਰ ਕਰਦੇ ਨੇ ਤੇ ਬਾਕੀ ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਇਸੇ ਤਰ੍ਹਾਂ ਸੇਵਾ ਰਹੇਗੀ। ਸਾਰੇ ਨਗਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਜਿਹੜੇ ਸਾਡੇ ਨਾਲ ਰਹਿ ਕੇ, ਸਾਡੇ ਅੰਗ ਸੰਗ ਰਹਿ ਕੇ ਉਹ ਸੇਵਾ ਨਿਭਾ ਰਹੇ ਨੇ।
ਇਹ ਸਾਡੀ ਪਰਿਵਾਰ ਵਿਛੋੜੇ ਤੋਂ ਲੈ ਕੇ ਮੁਕਤਸਰ ਸਾਹਿਬ ਤੱਕ, ਇੱਕ ਤਾਂ ਜਿੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਗਏ, ਸਾਹਿਬਜ਼ਾਦੇ ਗਏ, ਮਾਤਾ ਜੀ ਗਏ, ਛੋਟੇ ਸਾਹਿਬਜ਼ਾਦੇ ਗਏ, ਜਿੱਥੇ ਜਿੱਥੇ ਵੀ ਉਹਨਾਂ ਦੇ ਚਰਨ ਪਏ ਐ, ਉੱਥੇ ਉੱਥੇ ਤਕਰੀਬਨ ਸਾਰੇ ਹੀ ਲਗਭਗ ਕੋਈ ਅਸੀਂ ਗੁਰਦੁਆਰਾ ਛੱਡਦੇ ਨਹੀਂ।
ਜੀ ਸਾਨੂੰ ਬਚਨ ਕਰ ਗਏ ਤੇ ਵੀ ਇਹ ਸੇਵਾ ਇਸੇ ਤਰ੍ਹਾਂ ਹੀ ਨਿਭਾਉਣੀ ਹੈ ਤੁਸੀਂ। ਤਾਂ ਅਸੀਂ ਹੁਣ ਪਰਿਵਾਰ ਇਕੱਠਾ ਹੋ ਕੇ, ਬਾਕੀ ਸਾਡੇ ਬੱਚੇ ਲੰਬੜਦਾਰ ਸਿੰਘ ਸਾਰੇ ਮਤਲਬ ਸਾਡੇ ਨਾਲ ਸਹਿਯੋਗ ਦਿੰਦੇ ਆ, ਤਾਂ ਅਸੀਂ ਰਲ ਮਿਲ ਕੇ ਸੇਵਾ ਇਸ ਤਰ੍ਹਾਂ ਹੀ ਨਿਰੰਤਰ ਰੱਖਣੀ।
ਤੇ ਤੁਸੀਂ ਬੋਲੋ।
ਇਸ ਕਰਕੇ ਸਾਰਾ ਪਰਿਵਾਰ, ਸਮੂਹ ਇਲਾਕੇ ਦੀ ਸੰਗਤ, ਪਿੰਡਾਂ ਦੀ ਨਗਰਾਂ ਦੀ ਸੰਗਤ ਜੋ ਸਾਨੂੰ ਇਸੇ ਤਰ੍ਹਾਂ ਸਹਿਯੋਗ ਦੇ ਰਹੀ ਹੈ, ਇਸੇ ਤਰ੍ਹਾਂ ਮਹਾਰਾਜ ਸਾਹਿਬ ਕਿਰਪਾ ਕਰਨ ਕਿ ਸਾਨੂੰ ਬਲ ਬਖਸ਼ਿਸ਼ ਕਰਨ, ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ KHANNA TIMES TV ਤੇ ਅੱਜ ਪਹੁੰਚੇ ਹਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਕਾਲਗੜ੍ਹ ਦੇ ਵਿੱਚ, ਜਿੱਥੇ ਕਿ ਹਰੇਕ ਸਾਲ ਦੀ ਤਰ੍ਹਾਂ ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਦੀ ਯਾਦ ਨੂੰ ਸਮਰਪਿਤ ਅਤੇ ਸ਼ਹੀਦਾਂ ਨੂੰ ਸਮਰਪਿਤ, ਜਿੱਥੇ ਕਿ ਹਰੇਕ ਸਾਲ ਪਿੰਡ ਅਕਾਲਗੜ੍ਹ ਦੇ ਵਿੱਚੋਂ ਦੁੱਧ ਅਤੇ ਸਾਬਣ ਦੀ ਨਿਸ਼ਕਾਮ ਸੇਵਾ ਕੀਤੀ ਜਾਂਦੀ ਹੈ। ਤੇ ਭਾਈ ਅਮਰੀਕ ਸਿੰਘ ਜੀ ਨੇ ਜਿਹੜੀ ਇਹ ਸੇਵਾ ਪਿਛਲੇ 35-40 ਸਾਲਾਂ ਤੋਂ ਨਿਰੰਤਰ ਇਸ ਪਿੰਡ ਤੋਂ ਸ਼ਹੀਦੀ ਸਭਾਵਾਂ ਦੌਰਾਨ ਨਿਰੰਤਰ ਜਾਰੀ ਹੈ, ਤਾਂ ਉਸ ਨੂੰ ਲੈ ਕੇ ਇਸ ਵਾਰ ਵੀ ਜਿਹੜੀ ਸ਼ਹੀਦੀ ਸਭਾ 2023 ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ ਦੁੱਧ ਅਤੇ ਨਿਸ਼ਕਾਮ ਸੇਵਾ ਸਾਬਣ ਦੀ। ਤੇ ਉਸ ਨੂੰ ਲੈ ਕੇ ਜਿਹੜੇ ਸਿੰਘ ਨੇ ਸਾਰੇ ਇੱਥੇ ਪਰਿਵਾਰ ਇੱਥੇ ਮੌਜੂਦ ਹੈ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੁਣੇ ਤੁਹਾਨੂੰ ਪੱਤਰਕਾਰ ਸਾਹਿਬ ਨੇ ਸੇਵਾ ਦੇ ਬਾਰੇ ਕੁਝ ਦੱਸ ਹੀ ਦਿੱਤਾ, ਇਸ ਕਰਕੇ ਮੇਰਾ ਜਿਹੜਾ ਹੈਗਾ ਥੋੜਾ ਘੱਟ ਟਾਈਮ ਲੱਗੂਗਾ। ਤਾਂ ਗੱਲ ਇਹ ਹੈ ਵੀ ਇਹ ਜਦੋਂ ਸੇਵਾ ਸ਼ੁਰੂ ਕੀਤੀ ਅੱਜ ਤੋਂ 35 ਸਾਲ ਪਹਿਲਾਂ, 35-40 ਸਾਲ ਪਹਿਲਾਂ, ਉਸ ਟਾਈਮ ਬਾਬਾ ਜੀ ਇੱਕ ਕੈਨੀ ਲੈ ਕੇ ਭੱਠਾ ਸਾਹਿਬ ਗਏ ਸੀ ਤੇ ਦੁੱਧ ਦੀ, ਤਾਂ ਮੈਨੂੰ ਉਹ ਨਾਲ ਲੈ ਗਏ ਕਿਉਂਕਿ ਮੇਰੇ ਕਲਾਸ ਫੈਲੋ ਸੀ ਉਹ, ਮੇਰੇ ਹਮ ਉਮਰ ਸੀ।
ਹਾਂਜੀ।
ਤਾਂ ਮੈਨੂੰ ਜਦੋਂ ਨਾਲ ਲੈ ਕੇ ਗਏ ਤਾਂ ਅਸੀਂ ਭੱਠਾ ਸਾਹਿਬ ਗਏ। ਉੱਥੇ ਬਾਬਾ ਜੀ ਦੇ ਹੱਥ 'ਚ ਕੈਨੀ ਸੀ, ਮੇਰੇ ਹੱਥ 'ਚ ਕੁਛ ਨਹੀਂ ਸੀ। ਤਾਂ ਮੈਂ ਕੋਈ ਸ਼ਰਾਰਤ ਕੀਤੀ ਜਿਹੜਾ ਕਿਸੇ ਨੂੰ ਨਹੀਂ ਸੀ ਪਤਾ, ਉਹ ਮੈਨੂੰ ਇਹ ਪਤਾ ਸੀ। ਉਸ ਤੋਂ ਬਾਅਦ ਬਾਹਮਣ ਮਾਜਰਾ, ਭੱਠਾ ਸਾਹਿਬ ਇਹਨਾਂ ਲਈ ਅਸੀਂ ਦੁੱਧ ਬੱਸ 'ਚ ਲੈ ਜਾਂਦੇ ਸੀ। ਹੋਰ ਅਸੀਂ ਫਿਰ ਅੱਗੇ ਸਾਈਕਲਾਂ ਤੇ ਚੱਲਦੇ ਚੱਲਦੇ ਹੌਲੀ ਹੌਲੀ ਫਿਰ ਬਾਬਾ ਜੀ ਇੱਧਰ ਬਿਜਲੀ ਬੋਰਡ 'ਚ ਨੌਕਰੀ ਕਰ ਰਹੇ ਸੀ।
ਹਾਂਜੀ।
ਤਾਂ ਇੱਧਰ ਹੋਏ ਤਾਂ ਫਿਰ ਮੈਂ ਇੱਧਰ ਪਹਿਲਾਂ PGI 'ਚ ਲੱਗ ਗਿਆ ਸਿਕਿਉਰਿਟੀ ਗਾਰਡ। ਤਾਂ ਕਰਦੇ ਕਤਰਦੇ ਫਿਰ ਅਸੀਂ ਹੌਲੀ ਹੌਲੀ ਸਕੂਟਰ ਸਕਾਟਰ ਲੈ ਲਿਆ, ਫਿਰ ਮੈਂ ਸਕੂਲ 'ਚ ਕਲਰਕ ਲੱਗਿਆ। ਤਾਂ ਉਹ ਸਾਰਾ ਕੁਝ ਕਰਦੇ ਕਤਰਦੇ ਸਕੂਟਰ ਲੈ ਲਿਆ, ਫਿਰ ਸਕੂਟਰ ਨਾਲ ਸੇਵਾ ਕਰਨ ਲੱਗ ਗਏ। ਫਿਰ ਸਾਡੇ ਨਾਲ ਭਾਈ ਮੋਹਨ ਸਿੰਘ ਜੀ ਸੇਵਾ ਲੱਗ ਗਏ ਕਰਾਉਣ।
ਤੇ ਬਾਬਾ ਜੀ, ਨਿਰੰਤਰ ਚੱਲਦੀ ਆ ਰਹੀ ਸੇਵਾ ਉਦਾਂ ਹੀ?
ਹਾਂ, ਸੇਵਾ ਨਿਰੰਤਰ ਚੱਲਦੀ ਆ ਰਹੀ 35-40 ਸਾਲਾਂ ਤੋਂ।
ਇੱਕ ਵਾਰ ਗੁਰਦੁਆਰਾ ਸਾਹਿਬ ਦੱਸ ਦਿਓ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਆਪਣੀ ਦੁੱਧ ਅਤੇ ਸਾਬਣ ਦੀ ਜਿਹੜੀ ਸੇਵਾ ਹੁੰਦੀ ਹੈ?
ਹਾਂ, ਉਹ ਮੈਂ ਤੁਹਾਨੂੰ ਦੱਸਦਾ ਜੀ, ਇਹ ਸਾਡੀ ਪਰਿਵਾਰ ਵਿਛੋੜੇ ਤੋਂ ਲੈ ਕੇ ਮੁਕਤਸਰ ਸਾਹਿਬ ਤੱਕ, ਇੱਕ ਤਾਂ ਜਿੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਗਏ, ਸਾਹਿਬਜ਼ਾਦੇ ਗਏ, ਮਾਤਾ ਜੀ ਗਏ, ਛੋਟੇ ਸਾਹਿਬਜ਼ਾਦੇ ਗਏ, ਜਿੱਥੇ ਜਿੱਥੇ ਵੀ ਉਹਨਾਂ ਦੇ ਚਰਨ ਪਏ ਐ, ਉੱਥੇ ਉੱਥੇ ਤਕਰੀਬਨ ਸਾਰੇ ਹੀ ਲਗਭਗ, ਕੋਈ ਅਸੀਂ ਗੁਰਦੁਆਰਾ ਛੱਡਦੇ ਨਹੀਂ, ਸਾਰੇ ਗੁਰਦੁਆਰਿਆਂ ਦੇ ਵਿੱਚ ਆਪਣਾ ਮੁਕਤਸਰ ਸਾਹਿਬ ਤੱਕ ਅਸੀਂ ਇਹ ਸੇਵਾ ਮੋਟਰਸਾਈਕਲਾਂ ਤੇ ਵੀ ਦੁੱਧ ਮੁਕਤਸਰ ਸਾਹਿਬ ਤੱਕ ਪਹੁੰਚਾਇਆ।
ਹਾਂਜੀ। ਠੀਕ ਹੈ। ਤੇ ਕਿੰਨੇ ਕੁ ਪਿੰਡਾਂ ਦਾ ਸਹਿਯੋਗ ਹੁੰਦਾ ਇਲਾਕੇ ਦੇ ਵਿੱਚ ਇਸ ਸੇਵਾ ਦੇ ਵਿੱਚ?
ਹਾਂ, ਸਾਡੇ ਇੱਥੇ ਇਲਾਕੇ 'ਚ 80 ਪਿੰਡਾਂ ਦੇ ਸਹਿਯੋਗ ਨਾਲ ਸੇਵਾ ਚੱਲਦੀ ਹੈ। ਤੇ ਇਹ 80 ਪਿੰਡ ਜਿਹੜੇ ਜੋੜੇ ਨੇ, ਇਹ ਭਾਈ ਅਮਰੀਕ ਸਿੰਘ ਦੀ ਕਿਰਪਾ ਦੇ ਨਾਲ, ਮਤਲਬ ਰੱਬ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ, ਭਾਈ ਅਮਰੀਕ ਸਿੰਘ ਦੇ ਮਤਲਬ ਜਿਹੜੇ ਹੈਗੇ ਸ਼ਬਦਾਂ ਦੇ ਨਾਲ, ਬੋਲਬਾਣੀ ਦੇ ਨਾਲ ਇਹ ਪਿੰਡ ਨਗਰ ਸਾਡੇ ਨਾਲ ਸੇਵਾ 'ਚ ਜੁੜੇ ਨੇ। ਤੇ ਜਿਹੜੇ ਸੇਵਾਦਾਰ ਸਾਡੇ ਨਾਲ ਸੇਵਾ 'ਚ ਜੁੜੇ ਨੇ, ਅਸੀਂ ਉਹਨਾਂ ਦਾ ਤੁਹਾਡੇ ਮਾਧਿਅਮ ਰਾਹੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਉਮੀਦ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹ ਸੇਵਾ ਸਾਰੇ ਇਸ ਤਰ੍ਹਾਂ ਹੀ ਚਲਾਉਂਦੇ ਰਹਿਣਗੇ।
ਠੀਕ ਹੈ ਜੀ।
ਔਰ ਅਸੀਂ ਵੀ ਜਿੰਨਾ ਸਾਤੇ ਵੱਧ ਤੋਂ ਵੱਧ ਸਹਿਯੋਗ ਹੋਇਆ ਹੁਣ ਤੱਕ ਕਰਦੇ ਆਏ ਹਾਂ, ਅੱਗੇ ਵੀ ਕਰਦੇ ਰਹਾਂਗੇ।
ਠੀਕ ਹੈ। ਬਾਬਾ ਜੀ ਵੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੁਝ ਮਹੀਨੇ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ ਭਾਈ ਅਮਰੀਕ ਸਿੰਘ ਜੀ। ਕਿਵੇਂ ਦੇਖਦੇ ਹੋ ਵੀ ਅੱਜ ਪਰਿਵਾਰ ਪੂਰਾ ਰਲ ਮਿਲ ਕੇ ਇਹ ਦੁਬਾਰਾ ਜਿਹੜੀ ਸੇਵਾ ਮਿਲ ਕੇ ਚਾਲੂ ਰਹੂਗੀ ਇਸੇ ਤਰ੍ਹਾਂ ਹਰੇਕ ਸਾਲ?
ਹਾਂਜੀ, ਇੱਕਣੇ ਹੀ ਸੇਵਾ ਰਹੂ ਜੀ, ਸਾਰਾ ਪਰਿਵਾਰ ਰਲ ਕੇ ਕਰ ਰਹੇ ਸੇਵਾ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਸਮਰਪਿਤ, ਜਿੱਥੇ ਕਿ ਇਹ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਮੁਕਤਸਰ ਸਾਹਿਬ ਤੱਕ ਪਿੰਡ ਅਕਾਲਗੜ੍ਹ ਤੋਂ ਸ਼ਹੀਦੀ ਸਭਾਵਾਂ ਦੌਰਾਨ ਨਿਸ਼ਕਾਮ ਸੇਵਾ ਕੀਤੀ ਜਾਂਦੀ ਹੈ ਦੁੱਧ ਅਤੇ ਸਾਬਣ ਦੀ। ਤਾਂ ਇਸ ਨੂੰ ਲੈ ਕੇ ਭਾਈ ਅਮਰੀਕ ਸਿੰਘ ਜੀ ਨੇ ਕੁਝ ਮਹੀਨੇ ਸਾਲਾਂ ਪਹਿਲਾਂ, 35-40 ਸਾਲ ਪਹਿਲਾਂ ਜਿਹੜੀ ਇਹ ਸੇਵਾ ਸਾਈਕਲ ਤੋਂ ਸਟਾਰਟ ਕੀਤੀ ਸੀ ਤੇ ਅੱਜ ਗੱਡੀ ਦੇ ਵਿੱਚ ਜਿਹੜਾ ਹੈ ਦੁੱਧ ਵਗੈਰਾ ਲੈ ਕੇ ਜਾਂਦੇ ਨੇ ਤੇ ਸਾਬਣ ਲੈ ਕੇ ਜਾਂਦੇ ਨੇ ਤੇ ਲੋੜਵੰਦ ਜਿਹੜੇ ਲੰਗਰ ਹੁੰਦੇ ਨੇ ਉਹਨਾਂ ਦੇ ਵਿੱਚ ਸੇਵਾਵਾਂ ਕੀਤੀ ਜਾਂਦੇ ਨੇ। ਤੇ ਉਸ ਨੂੰ ਲੈ ਕੇ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਨਿਰੰਤਰ ਸੇਵਾ ਅੱਜ ਪਰਿਵਾਰ ਵੱਲੋਂ ਦੁਬਾਰਾ ਸ਼ੁਰੂ ਕੀਤੀ ਜਾ ਰਹੀ ਹੈ ਜੀ?
ਹਾਂਜੀ, ਦੁਬਾਰਾ ਸ਼ੁਰੂ ਕੀਤੀ ਜਾਂਦੀ ਹੈ ਇਹ। ਬਾਕੀ ਬਾਬਾ ਜੀ ਸਾਨੂੰ ਬਚਨ ਕਰ ਗਏ ਤੇ ਵੀ ਇਹ ਸੇਵਾ ਇਸੇ ਤਰ੍ਹਾਂ ਹੀ ਨਿਭਾਉਣੀ ਹੈ ਤੁਸੀਂ। ਤਾਂ ਅਸੀਂ ਹੁਣ ਪਰਿਵਾਰ ਇਕੱਠਾ ਹੋ ਕੇ, ਬਾਕੀ ਸਾਡੇ ਬੱਚੇ ਲੰਬੜਦਾਰ ਸਿੰਘ ਸਾਰੇ ਮਤਲਬ ਸਾਡੇ ਨਾਲ ਸਹਿਯੋਗ ਦਿੰਦੇ ਆ, ਤਾਂ ਅਸੀਂ ਰਲ ਮਿਲ ਕੇ ਸੇਵਾ ਇਸ ਤਰ੍ਹਾਂ ਹੀ ਨਿਰੰਤਰ ਰੱਖਣੀ।
ਤੇ ਇਲਾਕੇ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੰਨਾ ਵੱਡਾ ਤੁਹਾਨੂੰ ਸਹਿਯੋਗ ਦੇ ਰਹੇ ਨੇ ਹੁਣ ਤੱਕ?
ਇਲਾਕੇ ਦਾ ਬਹੁਤ ਧੰਨਵਾਦ ਹੈ ਭਾਈ, ਜਿਹੜੇ ਸਾਨੂੰ ਸਹਿਯੋਗ ਦੇ ਰਹੇ ਹੈ ਨਾਲ ਜੁੜ ਕੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹੀ ਹੈ ਵੀ ਜਿਹੜੀ ਹੁਣ ਸੇਵਾ ਨਿਰੰਤਰ ਇਹ ਚੱਲਦੀ ਰਹੇਗੀ, ਜਿਹੜੀ ਸ਼ੁਰੂ ਕੀਤੀ ਸੀ ਸਾਡੇ ਪਿਤਾ ਅਮਰੀਕ ਸਿੰਘ ਜੀ ਨੇ, ਤੇ ਨਾਲ ਹੀ ਜੋ ਸੇਵਾ ਦੇ ਦੌਰਾਨ ਇਹ ਉਹਨਾਂ ਨੇ ਪਿੰਡਾਂ ਦੇ ਸਾਰੇ ਵੇਰਵੇ, 80-90 ਪਿੰਡ ਨੇ, ਉਹਨਾਂ ਦਾ ਵੇਰਵਾ ਇਸ ਡਾਇਰੀ ਦੇ ਵਿੱਚ ਹੈ ਤੇ ਉਹਦੇ ਮੁਤਾਬਕ ਹੀ ਉਹ ਇਹ ਲਿਸਟ ਜਿਹੜੀ ਦੁੱਧ ਦੀ ਤੇ ਉਹ ਤਿਆਰ ਕਰਦੇ ਨੇ ਤੇ ਬਾਕੀ ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਇਸੇ ਤਰ੍ਹਾਂ ਸੇਵਾ ਰਹੇਗੀ। ਸਾਰੇ ਨਗਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਜਿਹੜੇ ਸਾਡੇ ਨਾਲ ਰਹਿ ਕੇ, ਸਾਡੇ ਅੰਗ ਸੰਗ ਰਹਿ ਕੇ ਉਹ ਸੇਵਾ ਨਿਭਾ ਰਹੇ ਨੇ ਤੇ ਅੱਗੇ ਵੀ ਇਹ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਗਾਤਾਰ ਚੱਲਦੀ ਰਹੂਗੀ।
ਤੇ ਇਹ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਟੁੱਟੀ ਗੰਢੀ ਮੁਕਤਸਰ ਸਾਹਿਬ ਤੱਕ ਜਾਂਦੀ ਹੈ ਸੇਵਾ ਤੇ ਦੁੱਧ ਤੇ ਸਾਬਣ ਦੀ ਸੇਵਾ। ਤੇ ਹੁਣ ਅੱਗੇ ਫਤਿਹਗੜ੍ਹ ਸਾਹਿਬ ਜਿਵੇਂ ਦੁੱਧ ਦੀ ਸੇਵਾ ਦੇ ਨਾਲ ਨਾਲ ਸਾਬਣ ਦੀ ਸੇਵਾ ਵੀ ਜਾਂਦੀ ਹੈ। ਜਿਵੇਂ ਗੁਰਦੁਆਰਾ ਸਾਹਿਬ ਦੇ ਬਾਥਰੂਮਾਂ ਵਿੱਚ ਸੰਗਤ ਦੂਰੋਂ ਆਉਂਦੀ ਹੈ, 5-4 ਦਿਨ ਪਹਿਲਾਂ ਜਿਨ੍ਹਾਂ ਨੇ ਲੰਗਰ ਲਾਏ ਹੁੰਦੇ ਨੇ ਉਹਨਾਂ ਨੂੰ ਇਸ਼ਨਾਨ ਵਾਸਤੇ ਸਾਬਣ ਤੇ ਸਰਫ ਉਹਨਾਂ ਦੀ ਵੀ ਸੇਵਾ ਨਾਲ ਜਾਂਦੀ ਹੈ।
ਤੇ ਅੱਜ ਕਿਹੜੇ ਸਥਾਨ ਦੇ ਉੱਪਰ ਜਾ ਰਹੀ ਹੈ?
ਇਹ ਐਮਾ ਸਾਹਿਬ ਗੁਰਦੁਆਰਾ ਮੋਰਿੰਡੇ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਸੇਵਾ ਉੱਥੇ ਜਾ ਰਹੀ ਹੈ ਜੀ।
ਹਾਂਜੀ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਸੇਵਾ ਹੈ ਸਰਬੰਸਦਾਨੀ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਉਹਨਾਂ ਦੇ ਸਮੂਹ ਜੋ ਪਰਿਵਾਰ ਵਿਛੜ ਚੁੱਕਿਆ ਸੀ, ਚਾਰ ਸਾਹਿਬਜ਼ਾਦੇ, ਮਾਤਾ ਜੀ ਤੇ ਉਹਨਾਂ ਦੀ ਜੋ ਸ਼ਹਾਦਤ ਨੂੰ ਸਮਰਪਿਤ, ਸਮੂਹ ਸਿੰਘਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਜੋ ਸੇਵਾ ਸੱਚਖੰਡ ਵਾਸੀ ਗਿਆਨੀ ਅਮਰੀਕ ਸਿੰਘ ਜੀ ਜੋ ਸਾਨੂੰ ਪਿਛਲੇ ਦਿਨਾਂ ਦੇ ਅੰਦਰ ਸਦੀਵੀ ਵਿਛੋੜਾ ਦੇ ਗਏ, ਪਰ ਸਾਡੇ ਲਈ ਉਹ ਪੂਰਨੇ ਪਾ ਗਏ। ਇਸ ਕਰਕੇ ਸਾਰਾ ਪਰਿਵਾਰ, ਸਮੂਹ ਇਲਾਕੇ ਦੀ ਸੰਗਤ, ਪਿੰਡਾਂ ਦੀ ਨਗਰਾਂ ਦੀ ਸੰਗਤ ਜੋ ਸਾਨੂੰ ਇਸੇ ਤਰ੍ਹਾਂ ਸਹਿਯੋਗ ਦੇ ਰਹੀ ਹੈ, ਇਸੇ ਤਰ੍ਹਾਂ ਮਹਾਰਾਜ ਸਾਹਿਬ ਕਿਰਪਾ ਕਰਨ ਕਿ ਸਾਨੂੰ ਬਲ ਬਖਸ਼ਿਸ਼ ਕਰਨ, ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੋ ਗੱਲਾਂ ਕਰਨਾ ਚਾਹੂੰਗਾ ਬਾਬਾ ਜੀ ਬਾਰੇ। ਬਾਬਾ ਜੀ ਕਿਸ ਤਰ੍ਹਾਂ ਮਤਲਬ ਕਿ ਸਭ ਨੂੰ ਇਕੱਠਾ ਕਰਕੇ ਰੱਖਦੇ ਸਨ ਪਿਆਰ ਨਾਲ, ਕਿਉਂਕਿ ਬੋਲੀ ਉਹਨਾਂ ਦੀ ਬਹੁਤ ਮਿੱਠੀ ਸੀ, ਹਰੇਕ ਨੂੰ ਪਿਆਰ ਨਾਲ ਜੋੜ ਕੇ ਰੱਖਦੇ ਸਨ।
ਹਾਂਜੀ, ਉਹਨਾਂ ਦਾ ਦੇਖੋ, ਉਹਨਾਂ ਵਰਗੇ ਤਾਂ ਅਸੀਂ ਬਣ ਨਹੀਂ ਸਕਦੇ, ਭਾਵੇਂ ਸੇਵਾਦਾਰ ਹੈ, ਭਾਵੇਂ ਉਹਨਾਂ ਦੇ ਸੁਪੁੱਤਰ ਹੈ, ਭਾਵੇਂ ਅਸੀਂ ਸੇਵਾਦਾਰ ਹੋਈਏ, ਪਰ ਜੋ ਉਹਨਾਂ ਨੇ ਜੋ ਕਰੜੀ ਉਹਨਾਂ ਦੀ ਸੇਵਾ ਸੀਗੀ, ਪਿੰਡਾਂ ਵਿੱਚ ਮਹੀਨਾ ਪਹਿਲਾਂ ਸਾਰੀ ਲਿਸਟ ਤਿਆਰ ਕਰਨੀ ਨਗਰਾਂ ਦੀ, 90 ਪਿੰਡ, 90 80-90 ਪਿੰਡ ਤਕਰੀਬਨ, ਉਹਨਾਂ ਦੀ ਸਾਰੀ ਲਿਸਟ ਤਿਆਰ ਕਰਨੀ, ਡੇਟਾਂ ਸੈੱਟ ਕਰਨੀਆਂ, ਦਿਨ ਸੈੱਟ ਕਰਨੇ, ਇਹ ਬਹੁਤ ਵੱਡੀ ਪ੍ਰਬੰਧਕਾਂ ਨੂੰ, ਪਿੰਡਾਂ ਦਿਆਂ ਨੂੰ, ਉਹਨਾਂ ਨੂੰ ਸਾਰੀ ਮਤਲਬ ਡੇਟ ਰੂਪਰੇਖਾ ਤਿਆਰ ਕਰਨੀ, ਇਹ ਮਹੀਨਾ ਪਹਿਲਾਂ ਉਹ ਸਾਰੀ ਮਤਲਬ ਰੂਪਰੇਖਾ ਤਿਆਰ ਕਰ ਦਿੰਦੇ ਸੀਗੇ, ਜੋ ਸਾਡੇ ਲਈ ਉਹਨਾਂ ਨੇ ਪੂਰਨੇ ਪਾਏ, ਮਤਲਬ ਬੜੀ ਕਰੜੀ ਸੇਵਾ ਸੀਗੀ। ਅਸੀਂ ਯਤਨ ਕਰ ਰਹੇ ਹਾਂ ਸਾਰੇ ਸੇਵਾਦਾਰ ਰਲ ਕੇ ਵੀ ਉਹਨਾਂ ਦੇ ਪਾਏ ਹੋਏ ਪੂਰਨੇ ਚੱਲ ਸਕੀਏ। ਹਾਂਜੀ,
ਠੀਕ ਹੈ। ਸੋ ਦੇਖ ਸਕਦੇ ਹੋ, ਇੱਕ ਵਾਰ ਮੈਂ ਦਿਖਾਉਣਾ ਵੀ ਚਾਹੂੰਗਾ, ਇਹ ਉਹ ਕੈਨੀਆਂ ਨੇ ਦੁੱਧ ਦੀਆਂ ਜਿਹੜੀਆਂ 35-40 ਸਾਲ ਪਹਿਲਾਂ ਦੁੱਧ ਦੀ ਨਿਸ਼ਕਾਮ ਅਤੇ ਸਾਬਣ ਦੀ ਸੇਵਾ ਸ਼ੁਰੂ ਕੀਤੀ ਸੀ। ਇਸ ਗੱਡੀ ਦੇ ਵਿੱਚ ਮੈਂ ਦਿਖਾਉਣਾ ਚਾਹੂੰਗਾ। ਸੰਗਤ ਜੀ, ਪਹਿਲਾਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਸ਼ਹੀਦੀ ਸਭਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਇਸ ਪਰਿਵਾਰ ਦਾ ਤਾਂ ਇਹਨਾਂ ਸੇਵਾਦਾਰਾਂ ਦਾ, ਕਿਉਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਵਿਛੋੜੇ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਮੁਕਤਸਰ ਟੂਟੀ ਗੰਢੀ ਸਾਹਿਬ ਤੱਕ ਸ਼ਹੀਦੀ ਸਭਾਵਾਂ ਤੋਂ ਬਾਅਦ ਵੀ ਜਿਹੜੀ ਇਹ ਸੇਵਾ ਲਗਾਤਾਰ ਨਿਰੰਤਰ ਜਾਰੀ ਹੈ। ਤੇ ਦੇਖ ਸਕਦੇ ਹੋ ਹੁਣ ਜਿਹੜੀ ਇਹ ਗੱਡੀ ਹੈ ਤਿਆਰ, ਹੁਣ ਅੱਜ ਪਹਿਲਾ ਦਿਨ ਹੈ ਤੇ ਅੱਜ ਪਹਿਲੇ ਦਿਨ ਜਿਹੜੀ ਸ਼ੁਰੂਆਤ ਹੈ ਕੀਤੀ ਜਾਂਦੀ ਹੈ। ਦੁੱਧ ਦੀਆਂ ਜਿਹੜੀਆਂ ਕੈਨੀਆਂ ਨੇ ਦੁੱਧ ਵਿੱਚ ਪਾਇਆ ਹੋਇਆ ਤੇ ਪਿੰਡਾਂ ਦੇ ਵਿੱਚ ਦੁੱਧ ਇਕੱਠਾ ਕਰਕੇ ਅੱਜ ਲੈ ਕੇ ਆਏ ਹਨ। 80 ਦੇ ਕਰੀਬ ਪਿੰਡਾਂ ਦਾ ਸਹਿਯੋਗ ਦੱਸਿਆ ਜਾ ਰਿਹਾ ਵੀ 80 ਦੇ ਪਿੰਡ ਜਿਹੜੇ ਪਿੰਡ ਨੇ ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਮਦਦ ਕਰਦੇ ਨੇ ਤੇ ਸੇਵਾ ਕਰਦੇ ਨੇ, ਬਹੁਤ ਵੱਡਾ ਯੋਗਦਾਨ ਹੈ। ਤਾਂ ਇਸੇ ਤਰ੍ਹਾਂ ਇਹਨਾਂ ਸੇਵਾਦਾਰਾਂ ਦਾ ਵੱਧ ਚੜ੍ਹ ਕੇ ਹਿੱਸਾ ਬਣੇ ਤੇ ਇਲਾਕੇ ਨੂੰ ਵੀ ਬੇਨਤੀ ਵੱਧ ਚੜ੍ਹ ਕੇ ਜਿਹੜੀ ਭਾਈ ਅਮਰੀਕ ਸਿੰਘ ਜੀ ਨੇ ਸੇਵਾ ਕੀਤੀ ਸੀ ਤੇ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।